ਸੁਨਹਿਰੇ ਭਵਿੱਖ ਖਾਤਰ ਵਿਦੇਸ਼ ਗਏ ਪੰਜਾਬੀ ਨੌਜਵਾਨ ਦਾ ਬੇਰਹਿਮੀ ਨਾਲ ਕੀਤਾ ਕਤਲ। ਤਿੰਨ ਭੈਣਾਂ ਅਤੇ ਵਿਧਵਾ ਮਾਂ ਦਾ ਇਕੱਲਾ ਸਹਾਰਾ ਸੀ ਮ੍ਰਿਤਕ। ਅੱਠ ਸਾਲਾਂ ਬਾਅਦ ਨੌਜਵਾਨ ਨੇ ਆਉਣਾ ਸੀ ਪੰਜਾਬ। ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਆਏ ਦਿਨ ਵਿਦੇਸ਼ ਦੀ ਧਰਤੀ ਦਾ ਰੁਖ ਕਰ ਰਹੇ ਨੇ। ਹੋੜ ਲੱਗੀ ਹੋਈ ਹੈ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵਿਦੇਸ਼ ਜਾਣ ਦੀ। ਤਾਂ ਕਿਤੇ ਨਾ ਕਿਤੇ ਬੇਹੱਦ ਹੀ ਮੰਦਭਾਗੀ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਵਿਦੇਸ਼ ਦੀ ਧਰਤੀ ਤੇ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਸੋ ਇਹ ਜਦੋਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਤਾਂ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਮਾਪਿਆਂ ਦੀ ਉਮੀਦਾਂ ਤੇ ਪਾਣੀ ਫਿਰ ਜਾਂਦਾ ਹੈ, ਕਿਉਂਕਿ ਮਾਪੇ ਆਪਣੇ ਪੁੱਤ ਨੂੰ ਜਾਂ ਫਿਰ ਧੀ ਨੂੰ ਬੜੇ ਹੀ ਚਾਵਾਂ ਲਾਡਾਂ ਦੇ ਨਾਲ ਪਾਲ ਪਲੋਸ ਕੇ ਬੜੀਆਂ ਹੀ ਆਸਾਂ ਉਮੀਦਾਂ ਦੇ ਨਾਲ ਵਿਦੇਸ਼ ਭੇਜਦੇ ਨੇ ਕਿ ਉਹਨਾਂ ਦਾ ਪੁੱਤ ਜਾਂ ਧੀ ਬੁਢਾਪੇ ਦਾ ਸਹਾਰਾ ਬਣੇਗਾ। ਅਜਿਹੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਪੰਜਾਬ ਦੇ ਰਾਏਕੋਟ ਦੇ ਪਿੰਡ ਰਾਮਗੜ੍ਹ ਸੀਵਿਆਂ ਤੋਂ। ਜੀ ਹਾਂ, ਮਨੀਲਾ ਦੇ ਵਿੱਚ ਅਵਤਾਰ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਜੋ ਕਿ ਰਾਏਕੋਟ ਦੇ ਪਿੰਡ ਰਾਮਗੜ੍ਹ ਸੀਵਿਆਂ ਦਾ ਰਹਿਣ ਵਾਲਾ ਸੀ। ਅਵਤਾਰ ਸਿੰਘ ਦੀ ਉਮਰ ਕਰੀਬ ਮਹਿਜ਼ ਪੈਂਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜੋ ਕਿ ਆਪਣੇ ਭੈਣ ਅਤੇ ਭਣੋਈਏ ਕੋਲ ਮਨੀਲਾ ਦੇ ਵਿੱਚ ਰਹਿ ਰਿਹਾ ਸੀ। ਤਾਂ ਮਨੀਲਾ ਸ਼ਹਿਰ ਦੇ ਵਿੱਚ ਜਿਵੇਂ ਹੀ ਆਪਣੇ ਕੰਮ ਤੋਂ ਘਰ ਵਾਪਸ ਜਾਂਦਾ ਹੈ ਅਵਤਾਰ ਸਿੰਘ, ਤਾਂ ਘਰ ਦੇ ਨਜ਼ਦੀਕ ਹੀ ਇੱਕ ਹਮਲਾਵਰ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਜਾਂਦਾ ਹੈ ਅਤੇ ਕਿਰਚਾ ਮਾਰ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਹੈ। ਪਹਿਲਾਂ ਤਾਂ ਉਸ ਨੂੰ ਧੱਕਾ ਦੇ ਕੇ ਹੇਠਾਂ ਸੁੱਟ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਕਿਰਚਾ ਮਾਰ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਜਿਵੇਂ ਹੀ ਇਹ ਖਬਰ ਪਰਿਵਾਰਿਕ ਮੈਂਬਰਾਂ ਨੂੰ ਮਿਲਦੀ ਹੈ ਤਾਂ ਪੂਰੇ ਪਰਿਵਾਰ ਦੇ ਵਿੱਚ ਅਤੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਸੋ ਦੱਸ ਦਈਏ ਕਿ ਅਵਤਾਰ ਸਿੰਘ ਦਾ ਪਿਤਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੈ, ਤਾਂ ਆਪਣੀ ਵਿਧਵਾ ਮਾਂ ਦਾ ਇਕੱਲਾ ਹੀ ਸਹਾਰਾ ਸੀ ਅਵਤਾਰ ਸਿੰਘ ਅਤੇ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤਿੰਨ ਭੈਣਾਂ ਤੋਂ ਛੋਟਾ ਸੀ ਅਵਤਾਰ ਸਿੰਘ, ਜਿਸ ਦੇ ਕਿ ਮਨੀਲਾ ਦੇ ਵਿੱਚ ਬੇਰਹਿਮੀ ਨਾਲ ਉਸ ਦਾ ਕਤਲ ਕਰ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸੋ ਇਹ ਜਾਣਕਾਰੀ ਭੈਣ ਅਤੇ ਭਣੋਈਏ ਦੇ ਵੱਲੋਂ ਦਿੱਤੀ ਜਾਂਦੀ ਹੈ ਪੀੜਤ ਪਰਿਵਾਰਿਕ ਮੈਂਬਰਾਂ ਨੂੰ, ਜੋ ਮਨੀਲਾ ਦੇ ਵਿੱਚ ਹੀ ਨੇ, ਜਿਨ੍ਹਾਂ ਦੇ ਕੋਲ ਅਵਤਾਰ ਸਿੰਘ ਰਹਿ ਰਿਹਾ ਸੀ। ਤਾਂ ਉਹਨਾਂ ਦੇ ਵੱਲੋਂ ਹੀ ਉਸ ਦਾ ਉੱਥੇ ਹੀ ਮਨੀਲਾ ਦੇ ਵਿੱਚ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ। ਸੋ ਪੀੜਤ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਆਰਥਿਕ ਮਦਦ ਦੀ ਗੁਹਾਰ ਲਗਾਈ ਗਈ ਹੈ।
ਹਾਂਜੀ, ਇਹ ਘਟਨਾ ਇਸ ਤਰ੍ਹਾਂ ਜੀ, ਮਤਲਬ ਇਹ ਅਵਤਾਰ ਸਿੰਘ ਨਾਮ ਦਾ ਨੌਜਵਾਨ ਵਿਅਕਤੀ ਸੀਗਾ, ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ। ਤਕਰੀਬਨ ਦੋ ਹਜ਼ਾਰ ਸੋਲਾਂ ਦੇ ਵਿੱਚ ਰੋਜੀ ਰੋਟੀ ਕਮਾਉਣ ਵਾਸਤੇ ਆਪਦੇ ਮਨੀਲਾ ਸ਼ਹਿਰ ਦੇ ਕਿਸੇ ਲਾਗੇ ਸਾਗੇ ਕੰਮ 'ਤੇ ਗਿਆ ਹੋਇਆ ਸੀ। ਜਾ ਕੇ ਅੱਠ ਸਾਲ ਬਾਅਦ ਉਹਨੇ ਵਾਪਸ ਆਉਣਾ ਸੀ। ਤਕਰੀਬਨ ਵੀਹ ਤਰੀਕ ਨੂੰ ਸੁਣਿਆ ਵੀ ਵੀਹ ਤਰੀਕ ਨੂੰ ਉਹਨੇ ਵਾਪਸ ਆਉਣਾ ਸੀਗਾ, ਪਰ ਅਣਹੋਣੀ ਇਸ ਤਰ੍ਹਾਂ ਦੀ ਵਿਚਾਰੇ ਨਾਲ ਘਟਨਾ ਵਾਪਰੀ ਕਿ ਉਹ ਕਿਰਚਾ ਮਾਰ ਕੇ ਹਮਲਾ ਹਮਲਾਵਰਾਂ ਨੇ ਉਹਨੂੰ ਉੱਥੇ ਢਾਹ ਢੇਰੀ ਕਰਤਾ ਅਤੇ ਇਕਲ ਮਾਤਾ ਦਾ ਇਕਲੋ ਇਕਲੌਤਾ ਬੇਟਾ ਸੀ। ਸਾਰੇ ਪਿੰਡ ਨੂੰ ਇਸ ਦੀ ਮਤਲਬ ਬੜੀ ਦੁਖਦਾਈ ਘਟਨਾ।
ਅ, ਕਿੰਨੀ ਕੁ ਉਮਰ ਸੀ ਇਹਦੀ ਅਵਤਾਰ ਦੀ?
ਇਹਦੀ ਉਮਰ ਚੌਂਤੀ ਪੈਂਤੀ ਸਾਲ।
ਹਜੇ ਕੁਆਰਾ ਸੀ, ਵਿਆਹਿਆ ਨਹੀਂ ਸੀ, ਤਿੰਨਾਂ ਭੈਣਾਂ ਤੋਂ ਛੋਟਾ ਭਰਾ ਸੀ ਅਤੇ ਸ਼ਾਇਦ ਹੁਣ ਖੁਸ਼ੀਆਂ ਵਿੱਚ ਹੀ ਰਹਿ ਗਈਆਂ ਮਾਤਾ ਪਿਤਾ ਦੀਆਂ। ਪਿਤਾ ਦੀ ਵੀ ਡੈਥ ਹੋ ਚੁੱਕੀ ਹੈ ਜੀ ਪਹਿਲਾਂ।
ਅੱਛਾ, ਮਤਲਬ ਅ, ਗਰੀ ਇਹੀ ਆ ਪਰਿਵਾਰ।
ਹਾਂ ਜੀ, ਹਾਂ ਹਾਂ, ਮਾਤਾ ਹੀ ਰਹਿ ਰਹੇ ਆ ਇਕੱਲੇ ਘਰ ਦੇ ਵਿੱਚ।
ਅੱਛਾ, ਪਰਿਵਾਰ ਦਾ ਪਾਲਣ ਪੋਸ਼ਣ ਦਾ ਜ਼ਿੰਮਾ ਸਾਰਾ ਇਹਦੇ
ਪਾਲਣ ਪੋਸ਼ਣ ਦਾ ਬਹੁਤ ਔਖਾ ਜੀ ਬੜਾ। ਵਿਚਾਰੇ ਨੇ ਉਹਨੇ ਰੋਜੀ ਰੋਟੀ ਵਾਸਤੇ ਗਿਆ ਸੀ। ਉੱਥੇ ਦੇਵਲ ਦੀ ਸਿਸਟਰ ਵੈਸੇ ਰਹਿ ਰਹੀ ਹੈ ਉੱਥੇ, ਭੈਣ ਭਣੋਈਆ, ਉਹ ਦੱਸਣਗੇ।
ਜੀ।
ਸਾਡਾ ਉਹਨਾਂ ਨੂੰ ਕੋਈ ਸੰਪਰਕ ਨਹੀਂ ਹੋਇਆ, ਜਦੋਂ ਸੰਪਰਕ ਹੋਊਗਾ ਫਿਰ ਦੱਸਿਆ ਜਾਊਗਾ ਜੀ।
ਸੰਸਕਾਰ।
ਸੰਸਕਾਰ ਉੱਥੇ ਕਰ ਦਿੱਤਾ ਗਿਆ। ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਜਿਹੜੇ ਹੁਣ ਇੱਧਰ ਰੋਜੀ ਰੋਟੀ ਕਮਾਉਣ ਵਾਸਤੇ ਜੇ ਕੋਈ ਜਾਂਦਾ ਆਪਦਾ ਹੀਲੇ ਵਸੀਲੇ ਵਾਸਤੇ, ਤਾਂ ਉਹਨਾਂ ਦੀ ਕੋਈ ਸੁਰੱਖਿਆ ਹੋਣੀ ਚਾਹੀਦੀ ਹੈ ਜੀ।
ਇਹ ਸਾਡੇ ਬੂਟਾ ਸਿੰਘ ਜੀ ਦਾ ਬੇਟਾ ਅਵਤਾਰ ਸਿੰਘ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਮਨੀਲਾ ਦੇ ਵਿੱਚ ਰੋਜੀ ਰੋਟੀ ਵਾਸਤੇ ਗਿਆ ਸੀ। ਪਿਤਾ ਜੀ ਦੀ ਪਹਿਲਾਂ ਡੈਥ ਹੋ ਗਈ ਸੀ। ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਜੀ। ਸੋ ਮਾਤਾ ਜੀ ਇੱਥੇ ਰਹਿ ਰਹੇ ਸਨ ਨਗਰ ਦੇ ਵਿੱਚ ਅਤੇ ਕੱਲ੍ਹ ਨੂੰ ਵੀਹ ਮਾਰਚ ਨੂੰ ਉਹਨੇ ਵਾਪਸ ਆਉਣਾ ਸੀ, ਪਰ ਉੱਥੇ ਮਨੀਲਾ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਹਮਲਾਵਰਾਂ ਵੱਲੋਂ ਉਹਦੇ ਵਿੱਚ ਕਰਚਾ ਮਾਰ ਕੇ ਹੱਤਿਆ ਕਰ ਦਿੱਤੀ ਗਈ। ਤੋਂ ਪਹਿਲਾਂ ਵੀ ਸਰਪੰਚ ਸਾਹਿਬ ਨੇ ਆਪ ਜੀ ਨੂੰ ਦੱਸਿਆ ਹੈ ਕਿ ਸਰਕਾਰਾਂ ਤੋਂ, ਪੰਜਾਬ ਸਰਕਾਰਾਂ ਤੋਂ ਅਤੇ ਸੈਂਟਰ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ, ਜਿਹੜੇ ਸਾਡੇ ਬੱਚੇ ਇੱਥੇ ਪੜ੍ਹ ਲਿਖ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹਨਾਂ ਦੀ ਸੁਰੱਖਿਆ ਵੀ ਜ਼ਰੂਰੀ ਹੈ। ਜੇਕਰ ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਮਿਲੇ ਅਤੇ ਪੜ੍ਹ ਲਿਖ ਕੇ ਇੱਥੇ ਸੋਹਣਾ ਰੁਜ਼ਗਾਰ ਮਿਲੇ, ਅਤੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਕਿਉਂ ਜਾਣ?